ਪ੍ਰੈਸ ਵਾਰਤਾ ਕਰ ਕਿਹਾ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਰੁਕਾ ਰਿਹਾ ਹੈ ਨਿਸ਼ਾਨਦੇਹੀ। ਤਾਂ ਦੂਜੇ ਪਾਸੇ ਵਿਧਾਇਕ ਸਾਹਿਬ ਵੱਲੋਂ ਸਾਰੇ ਹੀ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਤੁਸੀਂ ਜੁੜੇ ਹੋ ਖਬਰਨਾਮੇ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅੱਜ ਫਰੀਦਕੋਟ ਦੇ ਵਿੱਚ ਜਲੰਧਰ ਵਾਸੀ ਸੰਤ ਬਾਬਾ ਬਲਵਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ 1947 ਦੇ ਵਿੱਚ ਕੇਂਦਰ ਸਰਕਾਰ ਵੱਲੋਂ ਜ਼ਮੀਨ ਦਿੱਤੀ ਗਈ ਸੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਗਥਲਾਂ ਕਲਾਂ ਦੇ ਵਿੱਚ, ਜੋ ਉਹਨਾਂ ਵੱਲੋਂ ਠੇਕੇ ਤੇ ਦਿੱਤੀ ਹੋਈ ਸੀ, ਪਰ ਉਹਨਾਂ ਵੱਲੋਂ ਹੁਣ ਉਸ ਦੀ ਕੋਈ ਵੀ ਠੇਕਾ ਨਹੀਂ ਦਿੱਤਾ ਜਾ ਰਿਹਾ ਅਤੇ ਹੁਣ ਉਹਨਾਂ ਦੇ ਕੇਸ ਹੱਕ ਵਿੱਚ ਆਇਆ ਅਤੇ ਹੁਣ ਪ੍ਰਸ਼ਾਸਨ ਜਦੋਂ ਨਿਸ਼ਾਨਦੇਹੀ ਕਰਨਾ ਚਾਹੁੰਦਾ ਹੈ ਤਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਉਹਨਾਂ ਦੀ ਨਿਸ਼ਾਨਦੇਹੀ ਨਹੀਂ ਹੋਣ ਦੇ ਰਹੇ, ਜਿਸ ਦੇ ਚੱਲਦਿਆਂ ਉਹਨਾਂ ਸਰਕਾਰ ਅੱਗੇ ਗੁਹਾਰ ਲਾਈ ਕਿ ਸਰਕਾਰ ਉਹਨਾਂ ਦੀ ਮਦਦ ਕਰੇ ਅਤੇ ਉਹਨਾਂ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਵੇ। ਤਾਂ ਦੂਜੇ ਪਾਸੇ ਇਸ ਬਾਰੇ ਜਦੋਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਦੋਹੇਂ ਪਾਰਟੀਆਂ ਉਹਨਾਂ ਕੋਲ ਆਈਆਂ ਸਨ, ਪਰ ਉਹਨਾਂ ਦਾ ਇਹ ਮਾਮਲਾ ਕਿਤੇ ਨਾ ਕਿਤੇ ਹਜੇ ਅਦਾਲਤ ਦੇ ਅਧੀਨ ਹੈ, ਜਿਸ ਕਾਰਨ ਪ੍ਰਸ਼ਾਸਨ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨਿਸ਼ਾਨਦੇਹੀ ਨਹੀਂ ਕਰਾ ਰਿਹਾ। ਉਹਨਾਂ ਕਿਹਾ ਕਿ ਅਦਾਲਤ ਵੱਲੋਂ ਜੋ ਵੀ ਪ੍ਰਕਿਰਿਆ ਹੋਵੇਗੀ, ਉਸ ਦੇ ਆਧਾਰ ਤੇ ਹੀ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਸੰਤ ਬਾਬਾ ਬਲਵਿੰਦਰ ਸਿੰਘ ਅਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ।
ਸਾਡਾ ਨਾਮ ਸੰਤ ਬਾਬਾ ਬਲਵਿੰਦਰ ਸਿੰਘ ਜੀ ਸੇਵਾ ਪੰਥੀ, ਜੋ ਕਿ ਸਾਨੂੰ 47 ਦੇ ਵਿੱਚ ਜ਼ਮੀਨ ਪਾਕਿਸਤਾਨ ਤੋਂ, ਅਸਤਾਨ ਦੀ ਜ਼ਮੀਨ ਸੀ, ਉਹ 47 ਵਿੱਚ ਇੱਧਰ ਅਲਾਟਮੈਂਟ ਹੋਈ। 60 ਕਿੱਲੇ ਉੱਥੇ ਸੀਗੇ, ਇੱਥੇ 31 ਕਿੱਲੇ ਕੁਝ ਕਨਾਲਾਂ ਸਾਨੂੰ ਜ਼ਮੀਨ ਇੱਥੇ ਮਿਲੀ ਪਿੰਡ ਭਾਗਥਲ ਕਲਾਂ। ਤੇ ਜਿਸ ਵਿੱਚ ਪਹਿਲਾਂ ਸਾਡੀਆਂ ਇਹਨਾਂ ਨੇ ਗਰਦਾਵਰੀਆਂ ਤੁੜਾਤੀਆਂ। ਗਰਦਾਵਰੀਆਂ ਤੋਂ ਬਾਅਦ ਫਿਰ ਸਾਨੂੰ ਆਪਣਾ FCR ਦੇ ਜਾ ਕੇ ਚੰਡੀਗੜ੍ਹ ਗਰਦਾਵਰੀਆਂ ਸਾਡੇ ਨਾਂ ਫਿਰ ਵਾਪਸ ਹੋ ਗਈ। ਜਮਾਬੰਦੀ ਸਾਡੇ ਨਾਂ ਹੈ, ਗਰਦਾਵਰੀ ਸਾਡੇ ਨਾਂ ਹੈ, ਸਾਰਾ ਕੁਝ ਸਾਡੇ ਨਾਂ ਹੈ। ਜਿਹੜਾ ਇੱਥੇ ਦਾ MLA ਹੈ ਸੇਖੋਂ ਗੁਰਦਿੱਤ ਸਿੰਘ, ਇਹ ਵਿੱਚ ਸਾਡੀ ਜ਼ਮੀਨ ਦੀ ਨਿਸ਼ਾਨਦੇਹੀ ਨਹੀਂ ਹੋਣ ਦੇ ਰਿਹਾ। DC madam, ਸਾਰੇ ਬਾਕੀ ਪ੍ਰਸ਼ਾਸਨ ਬਿਲਕੁਲ ਠੀਕ ਹੈ ਤੇ ਉਹ ਸਾਨੂੰ ਇੱਥੇ ਆਏ, ਅੱਜ ਅਸੀਂ ਆਏ, ਸਾਨੂੰ ਪੂਰਾ ਭੇਜਿਆ ਗਿਆ, ਨਿਮੰਤਰਨ ਭੇਜਿਆ ਗਿਆ ਵੀ ਤੁਸੀਂ ਅੱਜ 2 ਤਰੀਕ ਨੂੰ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਓ। ਅੱਜ ਸਾਨੂੰ ਫੇਰ ਕੀ ਹੋਇਆ ਕਿ ਇੱਥੇ ਦਾ MLA ਨਹੀਂ ਥੋੜ੍ਹੀ ਗਰਦਾਵਰੀ, ਨਿਸ਼ਾਨਦੇਹੀ ਹੋਣ ਦਿੰਦਾ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਇਹ ਗੁਰੂ ਘਰ ਦਾ ਕੰਮ ਹੈ ਤੇ ਗੁਰੂ ਘਰ ਦਾ ਕੰਮ ਨੂੰ ਇਹ ਕਿਉਂ ਵਿੱਚ ਡਿੱਕਾ ਲਾ ਰਿਹਾ ਹੈ?
ਜੇ ਸਾਡੇ ਕੋਲ ਕਾਗਜ਼ ਪੱਤਰ ਪੂਰੇ ਨਹੀਂ ਹਨ, ਜੇ ਸਾਡੇ ਕੋਲ ਕੋਈ ਅਧੂਰਾ ਹੈ, ਤੇ ਸਾਨੂੰ ਬਿਲਕੁਲ ਨਾ ਜ਼ਮੀਨ ਦੇ ਵਿੱਚ ਜਾਣ ਦਿਓ। ਅਸੀਂ ਆਉਣਾ ਹੀ ਨਹੀਂ ਪਹਿਲੇ ਨੰਬਰ ਤੇ। ਜੇ ਸਾਡੀ ਹੈ, ਜੇ ਸੱਚ ਹੈ ਤੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਰੋ। ਪਰ ਜੋ ਸੱਚ ਹੈ, ਸੱਚ ਨੂੰ ਅੱਜ ਦਾ ਪ੍ਰਸ਼ਾਸਨ ਸੱਚ ਨਹੀਂ ਕਹਿ ਰਿਹਾ। ਕਿਉਂ ਪਤਾ ਨਹੀਂ, MLA ਦੇ ਦਬਾਅ ਦੇ ਵਿੱਚ ਕਰਕੇ ਕਿ ਸਾਨੂੰ ਨਿਸ਼ਾਨਦੇਹੀ ਨਹੀਂ ਹੋਣ ਦੇ ਰਹੇ। ਇਸ ਕਰਕੇ ਅਸੀਂ ਸਰਕਾਰ CM ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਡਾ ਇਹ ਜੋ ਹੈ ਗੁਰੂ ਘਰ ਦਾ ਹੱਕ ਬਣਦਾ ਹੈ, ਨਿਸ਼ਾਨਦੇਹੀ ਦਾ ਜੋ ਵੀ ਹੈ ਉਹ ਸਾਨੂੰ ਦਵਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਭਾਗਥਲਾ ਕਲਾਂ ਦਾ ਮਸਲਾ ਹੈ ਜੀ। ਪਿਛਲੇ 50 ਸਾਲ ਤੋਂ ਜਿਹੜਾ ਹੈਗਾ ਉਹ ਧਿਰ ਜਿਹੜੀ ਆ ਉਹ ਵਾਹ ਰਹੀ ਹੈ, ਕਿਉਂਕਿ ਮੇਰੇ ਕੋਲੇ ਵੀ ਬਾਬੇ ਵੀ ਆਏ ਸੀ। ਮੈਂ ਬਾਬਾ ਜੀ ਨੂੰ ਵੀ ਕਿਹਾ ਸੀ ਕਿ ਬਾਬਾ ਜੀ, ਮੈਨੂੰ ਪੂਰੀ ਜਿਹੜੀ ਆਪਦੀ ਜਮ੍ਹਾਂਬੰਦੀ, ਆਪਦੇ ਕਾਗਜ਼ ਪੱਤਰ ਦਿਖਾਓ, ਤੁਹਾਨੂੰ ਕਿਹੜੇ ਕੋਰਟ ਨੇ ਆਰਡਰ ਕੀਤਾ। ਤੇ ਇਹਨਾਂ ਨੇ ਆਪਦੀ ਨਿਸ਼ਾਨਦੇਹੀ ਵਾਸਤੇ ਦਰਖਾਸਤ ਦਿੱਤੀ ਸੀ। ਸਰਕਾਰ ਨੇ ਇਹਨਾਂ ਨੂੰ ਨਿਸ਼ਾਨਦੇਹੀ ਦਾ ਟਾਈਮ ਵੀ ਦਿੱਤਾ ਸੀ। ਦੂਜੀ ਧਿਰ ਨੇ ਉਹ ਦੱਸਣ ਮੁਤਾਬਕ ਹੈ ਦੂਜੀ ਧਿਰ ਦੇ ਕਿ ਸਾਡਾ ਹਾਈ ਕੋਰਟ ਦੇ ਵਿੱਚ ਔਰ ਇੱਕ ਹੋਰ ਕੇਸ ਚੱਲ ਰਿਹਾ। ਉਹਨਾਂ ਨੇ ਆਪਦੀ ਅੱਜ ਐਪਲੀਕੇਸ਼ਨ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਤੇ ਤਹਿਸੀਲਦਾਰ ਸਾਹਿਬ ਨੇ ਕਾਨੂੰਗੋ ਨੂੰ ਭੇਜਤਾ ਕਿ, ਔਰ ਮੈਨੂੰ ਇਹ ਪਤਾ ਲੱਗਿਆ ਕਿ ਜਮ੍ਹਾਂਬੰਦੀ ਤੇ ਵੀ ਇਹਦੀ ਐਡ ਹੋਈ ਵੀ ਹੈ ਕਿ ਜਿੰਨਾ ਚਿਰ ਇਸ ਕੋਰਟ ਕੇਸ ਦਾ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇਹਦੀ ਜਿਹੜੇ ਆ ਕਿਸੇ ਵੀ ਧਿਰ ਦੇ ਹੱਕ 'ਚ ਮਿਣਤੀ ਜਾਂ ਹੋਰ ਕੁਝ ਕੋਈ ਵੀ ਨਵੀਂ ਅਮੈਂਡਮੈਂਟ ਆ ਉਹ ਨਾ ਕੀਤੀ ਜਾਵੇ। ਇਹ ਜਮ੍ਹਾਂਬੰਦੀ ਦੇ ਉੱਤੇ ਐਡ ਆ। ਸੋ ਇਸ ਵਾਸਤੇ ਮੈਂ ਤਾਂ ਸਾਂਝਾ ਬੰਦਾ ਨਾ, ਮੈਂ ਜ਼ਮੀਨ ਵਾਹੁਣੀ ਹੈ, ਮੈਂ ਤਾਂ ਆਪਦੀ ਜ਼ਮੀਨ ਠੇਕੇ ਤੇ ਦਿੱਤੀ ਹੋਈ ਹੈ। ਸੋ ਇਸ ਵਾਸਤੇ ਮੇਰਾ ਇਸ ਕੇਸ ਨਾਲ ਕੋਈ ਲਾਗਾ ਦੇਗਾ ਨਹੀਂ। ਮੇਰੇ ਕੋਲੇ ਬਾਬੇ ਆਏ ਸੀ, ਸਗੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਦਿਓ ਜੀ, ਮੈਂ ਤੁਹਾਡੀ ਹੈਲਪ ਕਰੂੰਗਾ। ਜੇਕਰ ਤੁਹਾਡੀ ਕੋਈ ਜ਼ਮੀਨ ਨੱਪਦਾ ਹੈ, ਮੇਰੇ ਇਲਾਕੇ ਦਾ ਕੋਈ ਬੰਦਾ ਕਿਸੇ ਵੀ ਕਿਸਮ ਦੀ ਕੋਈ ਗਲਤ ਗੱਲ ਕਰਦਾ, ਤਾਂ ਉਹਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਸੋ ਇਹ ਕੋਰਟ ਕੇਸ ਹੈ ਜੀ, ਕੋਰਟ ਕੇਸਾਂ ਦੇ ਵਿੱਚ ਇਹ ਮਸਲਾ ਹੈਗਾ। ਅਦਾਲਤ ਜਿਹਨੂੰ ਮਰਜ਼ੀ ਦੇ ਦੇ, ਜਾਂ ਜੇਕਰ ਅਦਾਲਤ 'ਚੋਂ ਫੈਸਲਾ ਹੋ ਗਿਆ ਤਾਂ ਉਹ ਕਾਗਜ਼ ਪੱਤਰ ਦੇ ਦੇਣ, DC ਸਾਹਿਬ ਉਹ ਤੇ ਆਰਡਰ ਕਰ ਦੇਣਗੇ ਤੇ ਅਸੀਂ ਉਹਦਾ ਕਬਜ਼ਾ ਦਵਾ ਦਾਂਗੇ। ਨਾਲ ਪੁਲਿਸ ਜਾਊਗੀ, ਸਾਰਾ ਕੁਝ ਜਾਊਗਾ, ਪ੍ਰਸ਼ਾਸਨ ਜਾਊਗਾ। ਪਰ ਜਿਹੜੇ ਹਰ ਇੱਕ ਕੰਮ ਦੀ ਪ੍ਰਕਿਰਿਆ ਉਹ ਕੋਰਟ ਦੇ ਆਰਡਰ DC ਸਾਹਿਬ ਨੂੰ ਦੇਣ, DC ਸਾਹਿਬ ਪੁਲਿਸ ਦੀ ਮਦਦ ਲੈ ਕੇ ਕਬਜ਼ਾ ਦਵਾ ਦੂਗੀ, ਕੋਈ ਸਮੱਸਿਆ ਨਹੀਂ।
ਉਹ ਕਹਿੰਦੇ ਵੀ ਡੀ ਸਾਹਿਬ ਤਾਂ ਕਰਨ ਨੂੰ ਤਿਆਰ ਆ, ਤੁਸੀਂ ਨਹੀਂ ਉਹ ਕਰਨ ਨੂੰ ਤਿਆਰ।
ਦੇਖੋ, DC ਸਾਹਿਬ ਬਕਾਇਦਾ ਲਿਖਤੀ SSP ਨੂੰ ਆਰਡਰ ਕੱਢਣਗੇ ਪੁਲਿਸ ਜਿਹੜੀ ਆ ਦੀ ਹਮਾਇਤ ਵਾਸਤੇ, ਕਿਉਂਕਿ ਇੱਕ ਪਿੰਡ ਦੇ ਨਾਲ ਲੜਾਈ ਹੈ, ਤਕਰੀਬਨ ਕਾਫੀ ਘਰ ਹੈ ਜਿਹੜੇ ਉਹਦੇ ਤੇ ਕਾਬਜ਼ ਹੈ। ਉੱਥੇ ਪਿੰਡ ਦੇ ਵਿੱਚ ਲੜਾਈ ਹੋ ਜਾਂਦੀ ਤਾਂ ਪੁਲਿਸ ਵੀ ਜਵਾਬਦੇਹ ਹੈ, ਪਰ ਇੱਕ ਕੱਲਾ ਕਾਨੂੰਗੋ ਜਾ ਕੇ ਨਿਸ਼ਾਨਦੇਹੀ ਨਹੀਂ ਕਰ ਸਕਦਾ। ਸੋ ਇਸ ਵਾਸਤੇ ਜਿਹੜੇ ਕੋਰਟ ਵੱਲੋਂ ਆਰਡਰ ਆਇਆ ਉਹ DC ਸਾਹਿਬ ਨੂੰ ਦੇਣ, ਮੈਂ ਹੈਲਪ ਕਰੂੰਗਾ, ਜਿੰਨੀ ਜਲਦੀ ਹੋ ਸਕੇ ਉਹਨਾਂ ਦੀ ਕਰਵਾ ਕੇ ਦੇਵਾਂਗੇ। ਪਰ ਥਰੂ ਜਿਹੜਾ ਹੈਗਾ ਪ੍ਰੋਪਰ ਚੈਨਲ ਥਰੂ ਕਾਨੂੰਨ, ਜੋ ਕਾਨੂੰਨ ਕਹਿੰਦਾ, ਜਿਹਦੇ ਹੱਕ 'ਚ ਹੋਊਗਾ ਉਹਨੂੰ ਦਵਾ ਦਾਂਗੇ।
ਉਹਨਾਂ ਨੇ ਕਿਹਾ ਵੀ ਜੇ ਨਾ ਇਹ ਸਾਡੇ ਇਹ ਕੰਮ ਹੋਇਆ ਤਾਂ ਅਸੀਂ ਵੱਡੇ ਲੈਵਲ ਤੇ ਧਰਨਾ ਦੇਵਾਂਗੇ MLA ਦੀ ਕੋਠੀ ਦਾ ਤੇ ਡੀਸੀ ਦੀ ਕੋਠੀ।
ਦੇਖੋ, ਕੋਰਟ ਦੇ ਆਰਡਰ ਲੈ ਕੇ ਆਉਣ, ਡੀਸੀ ਸਾਹਿਬ ਉਹਨੂੰ ਮਾਰਕ ਕਰਨ। ਧਰਨਾ ਦੇਣਾ ਤਾਂ ਉਹਨਾਂ ਦਾ ਅਧਿਕਾਰ ਹੈ, ਕਿਤੇ ਵੀ ਦੇ ਸਕਦੇ ਆ ਉਹ, ਇਸ ਗੱਲ ਲਈ ਖੁੱਲੀ ਛੁੱਟੀ ਹੈ। ਪਰ ਧਰਨਾ ਤੇ ਕਾਗਜ਼ਾਂ 'ਚ ਫਰਕ ਹੈ ਨਾ ਜੀ। ਤੁਸੀਂ ਜੇ ਤੁਹਾਡੇ ਕੋਲ ਕਾਗਜ਼ ਆ ਤਾਂ ਦਿਓ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਆਰਡਰ ਕਰ ਦੇਣਗੇ, ਪੁਲਿਸ ਦੀ ਇਮਦਾਦ ਦੇਵਾਂਗੇ ਜਾ ਕੇ ਤੁਹਾਡਾ ਜਿਹੜਾ ਜਿੱਥੇ ਜਿੱਥੇ ਤੁਹਾਡੀ ਜ਼ਮੀਨ ਆਉਂਦੀ ਹੈ, ਕਿਉਂਕਿ ਪਿੰਡ ਦੇ ਵਿੱਚ ਤਾਂ ਇਹਨਾਂ ਨੂੰ ਇਹ ਆਪ ਨੂੰ ਵੀ ਨਹੀਂ ਪਤਾ ਹੋਣਾ ਕਿ ਇਹਨਾਂ ਦੀ ਜ਼ਮੀਨ ਕਿੱਥੇ ਹੈ।
ਯਾਨੀ ਕਿ ਕੋਰਟ ਦੇ